Nawan Punjab ਚੈਨਲ ਦੇ ਉੱਪਰ ਵਿਚਾਰ ਚਰਚਾ ਪ੍ਰੋਗਰਾਮ 'ਚ ਪਿਆਰੇ ਦਰਸ਼ਕੋ ਤੁਹਾਡਾ ਸਵਾਗਤ ਹੈ। ਸੀਨੀਅਰ ਪੱਤਰਕਾਰ ਬਲਵਿੰਦਰ ਜੰਮੂ ਜੀ ਸਾਡੇ ਨਾਲ ਜੁੜ ਚੁੱਕੇ ਨੇ। ਜੰਮੂ ਜੀ ਸਵਾਗਤ, ਜੀ ਆਇਆਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੰਮੂ ਜੀ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰੀਏ ਜਾਂ ਸਿਆਸੀ ਮੁੱਦਿਆਂ ਦੇ ਉੱਪਰ ਗੱਲ ਕਰੀਏ, ਇਸ ਵੇਲੇ ਅਹਿਮ ਮੁੱਦੇ ਜਿਹੜੇ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰਾਂਗੇ। ਉਸ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਦੇ ਉੱਪਰ ਗੱਲਬਾਤ ਕੀਤੀ ਜਾਵੇਗੀ, ਇਸ ਦੇ ਨਾਲ ਡੀਆਈਜੀ ਭੁੱਲਰ ਦੇ ਮੁੱਦੇ ਦੇ ਉੱਪਰ ਤੇ ਨਾਲ ਦੀ ਨਾਲ ਇੱਕ ਖਾਸ ਜਿਹੜਾ ਮੁੱਦਾ ਬਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਉਸ ਦੇ ਉੱਪਰ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਡੀਆਈਜੀ ਭੁੱਲਰ ਦੀ ਜਿਹੜੀ ਹਿਰਾਸਤ ਹੈ ਜਾਂ ਰਿਮਾਂਡ ਹੈ, ਉਹਦੇ ਬਾਰੇ ਕੀ ਅਪਡੇਟ ਆ ਰਹੀ ਹੈ ਤੇ ਉਹਦੇ ਉੱਪਰ ਮੁਸ਼ਕਲਾਂ ਵੱਧ ਸਕਦੀਆਂ ਜਾਂ ਰਾਹਤ ਉਹਨੂੰ ਮਿਲ ਸਕਦੀ ਹੈ, ਇਹ ਕੀ ਕਹਿਣਾ ਚਾਹੋਗੇ?
ਦੇਖੋ ਬਲ ਸਾਹਿਬ, ਇਹ ਬਹੁਤ ਹਾਈ ਪ੍ਰੋਫਾਈਲ ਕੇਸ ਬਣ ਗਿਆ। ਪਹਿਲਾਂ ਜਿਹੜਾ ਹੈ ਭੁੱਲਰ ਹੋਣਾਂ ਦਾ ਰਿਮਾਂਡ ਲਿਆ ਗਿਆ, ਹੁਣ ਦੁਬਾਰਾ ਜਿਹੜਾ ਪਹਿਲਾਂ ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ। ਉਹਨਾਂ ਇਸ ਗੱਲ ਨੂੰ ਜਾਣਨ ਲਈ ਉਹਨਾਂ ਦੇ ਖਿਲਾਫ ਦੋ ਕੇਸ ਨੇ।
ਜੀ।
ਇੱਕ ਪਹਿਲਾਂ ਭ੍ਰਿਸ਼ਟਾਚਾਰ ਦਾ ਕੇਸ ਸੀ ਜਿਹਦੇ ਵਿੱਚ ਅਰੈਸਟ ਕੀਤੀ ਗਈ, ਉਸ ਤੋਂ ਬਾਅਦ ਦੂਜਾ ਜਿਹੜਾ ਕੇਸ ਹੈ ਡੀਏ ਦਾ, ਮਤਲਬ ਸਰੋਤਾਂ ਨਾਲੋਂ ਵੱਧ ਆਮਦਨ ਬਣਾਉਣ ਦਾ ਜਿਹੜਾ ਕੇਸ ਹੈ, ਦੋ ਕੇਸ ਉਹਨਾਂ ਦੇ ਦਰਜ ਕੀਤੇ ਗਏ।
ਜੀ, ਇਹ ਦੋਨੋਂ ਕੇਸ ਸੀਬੀਆਈ ਵੱਲੋਂ ਦਰਜ ਕੀਤੇ ਗਏ?
ਹਾਂਜੀ, ਇਹ ਦੋਨੇ ਕੇਸ ਸੀਬੀਆਈ ਵੱਲੋਂ ਕੀਤੇ ਗਏ। ਭਾਵੇਂ ਕਿ ਪੰਜਾਬ ਦੀ ਜਿਹੜੀ ਵਿਜੀਲੈਂਸ ਆ ਉਹਨੇ ਵੀ ਦਖਲ ਦੇਣ ਦੀ ਕੋਸ਼ਿਸ਼ ਕੀਤੀ, ਉਹਨੇ ਕਿਹਾ ਕਿ ਇਹ ਜਿਹੜੀ ਸੀਬੀਆਈ ਦਾ ਇਹ ਕੇਸ ਦਰਜ ਕਰਨਾ ਜਾਇਜ਼ ਨਹੀਂ, ਗਲਤ ਹੈ।
ਜੀ।
ਮਤਲਬ ਉਹਨਾਂ ਨੇ ਆਪਣੀਆਂ ਦਲੀਲਾਂ ਦਿੰਦਿਆਂ ਹੋਇਆਂ ਤੇ ਇੰਟਰਵੀਨ ਕਰਨ ਦਾ ਯਤਨ ਕੀਤਾ, ਕੇਸ ਨੂੰ ਆਪਣੇ ਕੋਲ ਲਿਆਉਣ ਦਾ ਯਤਨ ਕੀਤਾ ਗਿਆ, ਪਰ ਉਹਦੇ 'ਚ ਉਹਨਾਂ ਨੂੰ ਸਫਲਤਾ ਨਹੀਂ ਮਿਲੀ। ਅਦਾਲਤ ਨੇ ਜਿਹੜਾ ਜਿਹੜੀਆਂ ਇਹ ਵਿਜੀਲੈਂਸ ਦੀਆਂ ਜਾਂ ਹਰਚਰਨ ਭੁੱਲਰ ਦੇ ਜਿਹੜੇ ਵਕੀਲ ਆ ਉਹਨਾਂ ਦੀਆਂ ਦਲੀਲਾਂ ਨੂੰ ਨਹੀਂ ਪ੍ਰਵਾਨ ਕੀਤਾ ਤੇ ਸੀਬੀਆਈ ਦੀਆਂ ਜਿਹੜੀਆਂ ਦਲੀਲਾਂ ਸੀ ਉਹਨਾਂ ਨੂੰ ਪ੍ਰਵਾਨ ਕਰਦਿਆਂ ਹੋਇਆਂ ਉਹਨਾਂ ਦਾ ਅੱਜ ਪੰਜ ਦਿਨ ਦਾ ਹੋਰ ਰਿਮਾਂਡ ਜਿਹੜਾ ਦੇ ਦਿੱਤਾ।
ਜੀ। ਹੂੰ। ਹੂੰ।
ਇਹ ਪੰਜ ਦਿਨ ਦਾ ਰਿਮਾਂਡ ਦੇਣ ਦਾ ਮਤਲਬ ਇਹ ਹੈ ਕਿ ਨਵੇਂ ਕੋਈ ਐਵੀਡੈਂਸ ਜਿਹੜੇ ਆ ਉਹ ਸੀਬੀਆਈ ਕੋਲ ਆਏ ਆ, ਉਹਨਾਂ ਦੇ ਆਧਾਰ ਤੇ ਅੱਗੇ ਜਾਂਚ ਹੋਏਗੀ, ਪੰਜ ਦਿਨ ਪੁੱਛਗਿੱਛ ਹੋਏਗੀ।
ਹੂੰ।
ਇਹ ਵੱਖਰੀ ਗੱਲ ਹੈ ਕਿ ਹਰਚਰਨ ਭੁੱਲਰ ਹੋਣੀ ਉੱਥੇ ਇਹਨਾਂ ਸਵਾਲਾਂ ਦੇ ਜਵਾਬ ਦਿੰਦੇ ਜਾਂ ਨਹੀਂ ਦਿੰਦੇ, ਉਹਨਾਂ ਦੀ ਇੰਟਰੋਗੇਸ਼ਨ ਨਹੀਂ ਹੋ ਸਕਦੀ, ਉਹਨਾਂ ਦੇ ਉਹਨਾਂ ਨੂੰ ਕੁੱਟਿਆ ਮਾਰਿਆ ਨਹੀਂ ਜਾ ਸਕਦਾ ਜਿਹੜਾ ਕਿ ਆਮ ਮੁਲਜ਼ਮ ਨੂੰ ਐਵੇਂ ਕੀਤਾ ਜਾ ਸਕਦਾ।
ਹੂੰ।
ਭੁੱਲਰ ਦੇ ਮਾਮਲੇ 'ਚ ਇਹ ਗੱਲ ਨਹੀਂ, ਕਿਉਂਕਿ ਉਹ ਆਈਪੀਐਸ ਅਧਿਕਾਰੀ ਨੇ, ਉਹਨਾਂ ਨੂੰ ਪਤਾ ਹੈ ਉਹ ਕੀ ਜਵਾਬ ਦੇਣਾ ਨਹੀਂ ਦੇਣਾ, ਮੰਨ ਲਓ ਕੋਈ ਜਵਾਬ ਨਹੀਂ ਦਿੰਦੇ ਤੇ ਉਹਨਾਂ ਨਾਲ ਜ਼ਬਰਦਸਤੀ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ।
ਜੀ। ਜੀ।
ਉਹਨਾਂ ਦਾ ਰਿਮਾਂਡ ਜਿਹੜਾ ਪੰਜ ਦਿਨ ਦਾ ਮਿਲ ਗਿਆ। ਇਹਦੇ ਨਾਲ ਹੀ ਜਿਹੜੇ ਦਲਾਲ ਹੈ Kirshanu sharda, ਉਹਨੂੰ ਉਹਦਾ ਵੀ ਰਿਮਾਂਡ ਮਿਲਿਆ।
ਹੂੰ।
ਤੋ ਇਸ ਕਰਕੇ ਹੋ ਸਕਦਾ ਨਵੇਂ ਜਿਹੜੇ ਐਵੀਡੈਂਸ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸੀਬੀਆਈ ਨੇ ਵੱਖ-ਵੱਖ ਥਾਵਾਂ ਦੇ ਉੱਪਰ ਰੇਡ ਕੀਤੇ, ਕੁਝ ਪ੍ਰਾਪਰਟੀ ਡੀਲਰਾਂ ਦੇ ਉੱਪਰ ਵੀ ਰੇਡ ਕੀਤੀ ਗਈ, ਕੋਈ ਹੋਰ ਵਿਚੋਲਿਆਂ ਦੇ ਉੱਪਰ ਵੀ ਰੇਡ ਜਿਹੜੀ ਉਹ ਕੀਤੀ ਗਈ, ਮਤਲਬ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀਆਂ ਰੇਡ ਜਿਹੜੀਆਂ ਕੀਤੀਆਂ ਗਈਆਂ, ਛਾਪੇ ਮਾਰੇ ਗਏ। ਉਹਦੇ ਵਿੱਚ ਪਟਿਆਲਾ ਵੀ ਸ਼ਾਮਲ ਹੈ, ਉਹਦੇ ਵਿੱਚ ਲੁਧਿਆਣਾ ਵੀ ਸ਼ਾਮਲ ਹੈ। ਮਤਲਬ ਉਹਦੇ 'ਚ ਕੋਈ ਨਵੇਂ ਐਵੀਡੈਂਸ ਜਿਹੜੇ ਆਏ ਜਿਹੜੇ ਸੀਬੀਆਈ ਨੇ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤੇ, ਉਹਨਾਂ ਜਿਹੜੇ ਸਬੂਤਾਂ ਦੇ ਆਧਾਰ ਦੇ ਉੱਪਰ ਉਹਨਾਂ ਦਾ ਰਿਮਾਂਡ ਜਿਹੜਾ ਉਹ ਦਿੱਤਾ ਗਿਆ। ਪੰਜ ਦਿਨ ਦਾ ਰਿਮਾਂਡ ਜਿਹੜਾ ਬੜਾ ਕਰੂਸ਼ੀਅਲ ਹੋਏਗਾ। ਉਹਦੇ ਵਿੱਚ ਇਹ ਠੀਕ ਹੈ, ਬਾਅਦ ਦੇ ਵਿੱਚ harcharan bhullar ਹੋਣੀ ਜਦੋਂ ਬਾਹਰ ਆਉਣਗੇ ਉਹ ਡਿਨਾਈ ਕਰ ਸਕਦੇ ਆ ਵੀ ਮੇਰੇ ਨਾਲ ਤਾਂ ਜ਼ਬਰਦਸਤੀ ਕਰਕੇ ਇਹ ਇਹਨਾਂ ਨੇ ਸਬੂਤ ਲਏ ਆ ਜਾਂ ਮੇਰੇ ਖਿਲਾਫ ਕੇਸ ਕੀਤਾ, ਪਰ ਐਵੀਡੈਂਸ ਮੇਰੇ ਖਿਲਾਫ ਨਹੀਂ ਮਿਲਿਆ।
ਜੀ। ਹੂੰ ਹੂੰ
ਪਰ ਹਕੀਕਤ ਦੇ ਵਿੱਚ ਕਾਫੀ ਐਵੀਡੈਂਸ ਜਿਹੜਾ ਸੀਬੀਆਈ ਕੋਲ ਇਕੱਠਾ ਹੋਇਆ, ਉਹਦੇ ਵਿੱਚ ਜਿਹੜੀ ਉਹਨਾਂ ਦੀ ਮਦਦ ਲਈ ਜਿਹੜੀ ਉਹਨਾਂ ਦੇ ਆਪਣੇ ਵਕੀਲ
ਮਤਲਬ ਕਿ ਜੇ ਜਿਹੜੀ ਸਟੇਟਮੈਂਟ ਤੁਸੀਂ ਦੱਸ ਰਹੇ ਹੋ, ਇਹ ਕੇਸ ਨੂੰ ਲੰਬਾ ਹੋਰ ਕਰਨ ਲਈ ਇਹ ਵਰਤੀ ਜਾ ਸਕਦੀ ਹੈ।
ਨਹੀਂ ਵਰਤੀ ਜਾ ਸਕਦੀ, ਪਰ ਐਵੀਡੈਂਸ ਤਾਂ ਕੋਈ ਨਾ ਕੋਈ ਆ ਹੀ ਰਿਹਾ ਨਾ। ਨਿਤ ਦਿਨ ਨਵੀਆਂ ਨਵੀਆਂ ਖਬਰਾਂ ਆ ਰਹੀਆਂ, ਸੀਬੀਆਈ ਵੱਲੋਂ ਵੀ ਆ ਰਹੀਆਂ, ਜਿਹੜੀਆਂ ਵੱਖ-ਵੱਖ ਜਿਹੜੇ ਪੱਤਰਕਾਰ ਉਹ ਉੱਥੇ ਅਦਾਲਤ ਦੇ ਵਿੱਚ ਵੀ ਹਾਜ਼ਰ ਹੁੰਦੇ ਆ, ਉਹਨਾਂ ਦੇ ਸਾਹਮਣੇ ਵੀ ਨਵਾਂ ਕੁਝ ਆ ਰਿਹਾ।
ਜੀ ਜੀ ਹੂੰ
ਉਹ ਨਵਾਂ ਜਿਹੜਾ ਐਵੀਡੈਂਸ ਆ ਉਹਦੇ ਨਾਲ ਕੱਲੀਆਂ ਭੁੱਲਰ ਲਈ ਨਹੀਂ, ਹੋਰਾਂ ਲਈ ਵੀ ਜਿਹੜੀਆਂ ਮੁਸ਼ਕਲਾਂ ਵੱਧ ਸਕਦੀਆਂ। ਜਿਵੇਂ ਕੁਝ ਪੁਲਿਸ ਅਧਿਕਾਰੀਆਂ ਦੇ ਨਾਂ ਆਉਂਦੇ ਆ, ਕੁਝ ਟੌਪ ਦੇ ਜਿਹੜੇ ਆ ਦੂਜੇ ਅਧਿਕਾਰੀ ਆ ਉਹਨਾਂ ਦੇ ਵੀ ਨਾਂ ਆਉਂਦੇ ਆ, ਇੱਥੋਂ ਤੱਕ ਕਿ ਇਹ ਸਾਬਕਾ ਚੀਫ ਸੈਕਟਰੀ ਤੱਕ ਵੀ ਗੱਲ ਜਿਹੜੀ ਉਹ ਚਰਚਾ ਦੇ ਵਿੱਚ ਆਉਂਦੀ ਹੈ।
ਜੀ ਹੂੰ
ਉਹ ਕਿੰਨਾ ਸੱਚ ਹੈ ਕਿੰਨਾ ਝੂਠ, ਇਹ ਤਾਂ ਅਗਲੇ ਦਿਨਾਂ ਦਾ ਪਤਾ ਲੱਗੇਗਾ।
ਹੂੰ
ਕਈ ਵਾਰੀ ਚਰਚਾ ਦੇ ਵਿੱਚ ਗੱਲਾਂ ਹੁੰਦੀਆਂ, ਅਖੀਰ ਦੇ ਵਿੱਚ ਉਹ ਚਰਚਾ 'ਚ ਹੀ ਰਹਿ ਜਾਂਦੀਆਂ।
ਬਿਲਕੁਲ ਜੀ।
ਮਤਲਬ ਮੈਨੂੰ ਯਾਦ ਹੈ ਕਿ ਇੱਥੇ ਪੰਜਾਬ ਦੇ ਵਿੱਚ ਇਰੀਗੇਸ਼ਨ ਦਾ ਇੱਕ ਸਕੈਂਡਲ ਸੀਗਾ, ਬਹੁਤ ਚਰਚਾ ਹੁੰਦੀ ਰਹੀ, ਬਹੁਤ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਪਰ ਕਾਗਜ਼ ਕਾਲੇ ਕੀਤੇ ਗਏ, ਅਲਟੀਮੇਟਲੀ ਉਹਦੇ 'ਚ ਕੁਝ ਨਹੀਂ ਨਿਕਲਿਆ।
ਜੀ ਬਿਲਕੁਲ।
ਇਹ ਕੇਸ ਕਿੱਧਰ ਨੂੰ ਜਾਏਗਾ ਇਹ ਕਹਿਣਾ ਹਾਲ ਦੀ ਘੜੀ ਮੁਸ਼ਕਲ ਹੈ। ਅਸੀਂ ਦੇਸ਼ ਭਰ ਦੇ ਵਿੱਚ ਦੇਖੀਏ, ਜਿਨ੍ਹਾਂ ਦੇ ਖਿਲਾਫ, ਲੀਡਰਾਂ ਦੇ ਖਿਲਾਫ ਹਜ਼ਾਰਾਂ ਕਰੋੜ ਦੇ ਸਕੈਂਡਲ ਸੀਗੇ, ਖਾਸ ਕਰਕੇ ਮਹਾਰਾਸ਼ਟਰ ਦੇ ਆਗੂ ਸੀਗੇ ਜਿਹੜੇ ਦੂਜੀ ਧਿਰ ਦੇ ਵਿੱਚ ਸ਼ਾਮਲ ਹੋ ਗਏ, ਉਹ ਤੋਂ ਬਾਅਦ ਸਾਰੇ ਕੇਸ ਖਤਮ ਹੋ ਗਏ।
ਹੂੰ
ਇਹ ਕਿਹਾ ਜਾਣ ਲੱਗਾ ਵੀ ਜਿਹੜੀ ਹਾਕਮ ਧਿਰ ਆ ਉਹਨੇ ਕੋਈ ਵਾਸ਼ਿੰਗ ਮਸ਼ੀਨ ਲੈ ਆਂਦੀ ਹੈ ਜਿਹਦੇ ਧੁਲਕੇ ਜਿਹੜੇ ਆ ਉਹ ਉਹਨਾਂ ਦੇ ਖਿਲਾਫ ਸਾਰੇ ਕੇਸ ਹੀ ਦੂਰ ਹੋ ਜਾਂਦੇ ਰਹੇ।
ਜੰਮੂ ਜੀ, ਬਹਿਸ ਦੇ ਵਿੱਚ ਇੱਕ ਗੱਲ ਇੰਟਰਸਟਿੰਗ ਜਿਹੜੀ ਨਿਕਲੀ ਕਿ ਆਉਣ ਵਾਲੇ ਪਿਛਲੇ ਸਮੇਂ 'ਚ ਜੇ ਜਾਈਏ ਤਾਂ ਕਾਂਗਰਸ ਦੇ ਉੱਪਰ ਵੀ ਇਹ ਜਿਹੜੇ ਐਲੀਗੇਸ਼ਨ ਲੱਗਦੇ ਰਹੇ ਆ, ਸੱਤਾ ਦੇ ਵਿੱਚ ਜਦੋਂ ਕਾਂਗਰਸ ਸੀ ਤਾਂ ਇਹ ਕਿਹਾ ਜਾਂਦਾ ਸੀ ਕਿ ਸੀਬੀਆਈ ਹੈ ਜਿਹੜੀ ਉਹ ਸਰਕਾਰ ਦਾ ਤੁੱਤ ਹੈ, ਤੇ ਇਸ ਵੇਲੇ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਵੀ ਬਹਿਸ ਅੱਜ ਇਸ ਤਰ੍ਹਾਂ ਦੀ ਹੋਈ ਕਿ ਸੀਬੀਆਈ ਕਿਵੇਂ ਸਿੱਧਾ ਇੱਕ ਸਟੇਟ ਦੇ ਵਿੱਚ ਦਖਲ ਦੇ ਸਕਦੀ ਹੈ, ਇਹ ਬਹਿਸ ਕਿੱਦਾਂ ਰਹੀ?
ਦੇਖੋ, ਇਹ ਇੱਕ ਵੱਖ-ਵੱਖ ਸਟੇਟਾਂ ਨੇ ਨਾ ਕੋਈ ਰੈਜ਼ੋਲੂਸ਼ਨ ਪਾਸ ਕੀਤੇ ਸੀ ਅਸੈਂਬਲੀਆਂ ਨੇ ਵੀ ਸੀਬੀਆਈ ਸਾਡੇ ਦੇ ਜਿਹੜੇ ਸਾਡੇ ਸੂਬੇ ਦੇ ਵਿੱਚ ਸਿੱਧਾ ਦਖਲ ਨਹੀਂ ਦੇ ਸਕਦੀ।
ਜੀ ਹੂੰ
ਇਹ ਪਾਸ ਕੀਤੇ ਹੋਏ ਆ, ਉਹਨਾਂ ਦੇ ਵਿੱਚ ਪੰਜਾਬ ਵੀ ਸ਼ਾਮਲ ਆ, ਹੋਰ ਸੂਬੇ ਵੀ, ਪੱਛਮੀ ਬੰਗਾਲ ਵੀ ਆ, ਸ਼ਾਇਦ ਕੇਰਲਾ ਵੀ ਆ, ਕੁਝ ਸੂਬਿਆਂ ਨੇ, ਈਵਨ ਤਾਮਿਲਨਾਡੂ, ਇਹਨਾਂ ਨੇ ਕਿਹਾ ਵੀ ਸਾਡੇ ਨਹੀਂ ਦਖਲ ਦੇ ਸਕਦੀ।
ਜੀ ਜੀ
ਪਰ ਜਿਹੜਾ ਚੰਡੀਗੜ੍ਹ ਹੈ, ਜਿਹੜਾ ਅਧਿਕਾਰ ਖੇਤਰ ਹੈ ਪੰਜਾਬ ਦਾ, ਚੰਡੀਗੜ੍ਹ ਨਹੀਂ ਗਾ, ਚੰਡੀਗੜ੍ਹ ਤੋਂ ਦੂਰ ਹੈ।
ਬਿਲਕੁਲ।
ਜੇ ਜਿਹੜਾ ਪੰਜਾਬ ਹੈ ਜਿੱਥੋਂ ਉਹਦੀ ਹੱਦ ਸ਼ੁਰੂ ਹੁੰਦੀ, ਚੰਡੀਗੜ੍ਹ ਕਿਉਂਕਿ ਯੂਨੀਅਨ ਟੈਰੀਟਰੀ ਹੈ, ਚੰਡੀਗੜ੍ਹ ਦੇ ਸਿੱਧਾ ਕੇਂਦਰ ਦੇ ਅਧਿਕਾਰ ਖੇਤਰ ਦੇ ਵਿੱਚ ਹੈ, ਤੇ ਜਿਹੜਾ ਭੁੱਲਰ ਸਾਹਿਬ ਦਾ ਘਰ ਆ ਉਹ ਚੰਡੀਗੜ੍ਹ ਦੇ ਵਿੱਚ ਹੈ।
ਬਿਲਕੁਲ। ਮਤਲਬ ਕਿ ਜੇ ਇਹ ਘਰ ਇਹਨਾਂ ਦੀ ਰਿਹਾਇਸ਼ ਪੰਜਾਬ 'ਚ ਹੁੰਦੀ ਤਾਂ ਇੰਨੀ ਮੁਸ਼ਕਲ ਨਾ ਵੱਧਦੀ ਹੋ ਸਕਦੀ।
ਹਾਂ, ਤੇ ਇੱਕ ਇਹ ਹੈ, ਦੂਜਾ ਇਹ ਹੈ ਆਈਪੀਐਸ ਜਿਹੜਾ ਕਾਡਰ ਆ ਉਹ ਗ੍ਰਹਿ ਮੰਤਰਾਲੇ ਦੇ ਅਧੀਨ ਆਉਂਦਾ, ਮਤਲਬ ਕੇਂਦਰ ਸਰਕਾਰ ਦੇ ਅਧੀਨ ਆਉਂਦਾ।
ਹੂੰ ਬਿਲਕੁਲ ਜੀ।
ਇਸ ਕਰਕੇ ਦੂਜੀ ਗੱਲ ਇਹ ਹੈ, ਦੋ ਗੱਲਾਂ ਇਕੱਠੀਆਂ ਹੁੰਦੀਆਂ।
ਹੂੰ
ਜੇ ਇਹ ਕਿਤੇ ਹੋਰ ਡਿਸਟ੍ਰਿਕਟ ਦੇ ਵਿੱਚ ਹੁੰਦੇ ਤਾਂ ਇਹ ਮਤਲਬ ਇਹਨੂੰ ਖੁੱਲ੍ਹ ਨਹੀਂ ਸੀ ਮਿਲਣੀ, ਸੀਬੀਆਈ ਉੱਥੇ ਨਹੀਂ ਸੀ ਕੋਈ ਕਾਰਵਾਈ ਕਰ ਸਕਦੀ।
ਜੀ ਬਿਲਕੁਲ,
ਉਹਦੇ ਲਈ ਕੀ ਪੜਾਅ ਉਹਨਾਂ ਨੂੰ ਤੈਅ ਕਰਨੇ ਪੈਂਦੇ, ਮਤਲਬ ਗਵਰਨਰ ਕੋਲ ਜਾਣਾ ਪੈਂਦਾ ਜਾਂ ਕਿਸੇ ਪਾਸੇ ਹੋਰ ਤਰੀਕਾ ਕਰ, ਹਾਂ, ਮਨਜ਼ੂਰੀਆਂ ਲੈਣੀਆਂ ਪੈਂਦੀਆਂ।
ਪ੍ਰੋਸੀਜਰ ਫੋਲੋ ਕਰਨੇ ਪੈਣੇ, ਮਨਜ਼ੂਰੀਆਂ ਲੈਣੀਆਂ ਪੈਣੀਆਂ ਸੀ।
ਇਹ ਕਿਉਂਕਿ ਚੰਡੀਗੜ੍ਹ ਦਾ ਮਾਮਲਾ ਸੀਗਾ, ਇਸ ਕਰਕੇ ਇਹਦੇ 'ਚ ਸੀਬੀਆਈ ਨੂੰ ਕੋਈ ਮੁਸ਼ਕਲ ਨਹੀਂ ਆਈ, ਇਸ ਕਰਕੇ ਉਹਨਾਂ ਨੂੰ ਇਹ ਖੁੱਲ੍ਹ ਜਿਹੜੀ ਆ ਮਿਲ ਗਈ।
ਬਿਲਕੁਲ। ਹੂੰ ਬਿਲਕੁਲ ਜੀ,
ਵੈਸੇ ਜੇ ਇਹਨਾਂ ਨੂੰ ਪਰਮਿਸ਼ਨ ਲੈ ਕੇ ਆਉਣਾ ਪੈਂਦਾ ਤਾਂ ਮੇਰਾ ਖਿਆਲ ਹੈ ਕੇਸ ਸ਼ੁਰੂ ਨਹੀਂ ਸੀ ਹੋਣਾ। ਇਹ ਚੰਡੀਗੜ੍ਹ ਕਰਕੇ ਇਹ ਕੇਸ ਜਿਹੜਾ ਉਹ ਸ਼ੁਰੂ ਹੋ ਗਿਆ, ਚੰਡੀਗੜ੍ਹ ਦੇ ਵਿੱਚ ਰਹਿਣ ਕਰਕੇ ਹੋ ਗਿਆ, ਬਾਕੀ ਥਾਵਾਂ ਤੇ ਮੁਸ਼ਕਲ ਆ ਸਕਦੀ ਸੀਗੀ।
ਬਿਲਕੁਲ। ਹੂੰ
ਪਰ ਇੱਕ ਗੱਲ ਜ਼ਰੂਰ ਹੈ ਸਾਡੇ ਸਮਾਜ ਦੇ ਵਿੱਚ ਵੀ ਭ੍ਰਿਸ਼ਟਾਚਾਰ ਇਸ ਹੱਦ ਤੱਕ ਵੱਧ ਗਿਆ, ਮਤਲਬ ਮਤਲਬ ਜੁਡੀਸ਼ਰੀ ਤੱਕ ਵੀ ਆ, ਸਿਵਲ ਤੇ ਜਿਹੜੇ ਪ੍ਰਸ਼ਾਸਨਿਕ ਹੋਰ ਅਦਾਰੇ ਨੇ, ਹਰ ਪਾਸੇ ਹੀ ਮਤਲਬ ਭ੍ਰਿਸ਼ਟਾਚਾਰ ਪਿਛਲੇ ਸਮੇਂ 'ਚ ਬਹੁਤ ਵਧਿਆ।
ਬਿਲਕੁਲ ਜੀ। ਹੂੰ ਹੂੰ
ਮਤਲਬ ਕਿਸੇ ਪਾਸੇ ਵੀ ਤੁਸੀਂ ਮਤਲਬ ਕੋਈ ਉਠਾ ਕੇ ਦੇਖ ਲਓ ਮਾਮਲਾ ਤੇ ਹਰ ਪਾਸੇ ਕਰਪਸ਼ਨ ਕਰਪਸ਼ਨ ਦੇ ਮਾਮਲੇ ਆ ਸਕਦੇ ਸਾਹਮਣੇ।
ਹੂੰ ਜੀ
ਇਸ ਸਰਕਾਰ ਨੇ ਵੀ ਜਿਹੜੀ ਪੰਜਾਬ ਦੇ ਵਿੱਚ ਮਾਨ ਸਰਕਾਰ ਆਈ, ਇਹ ਆਪਣੇ ਆਪ ਨੂੰ ਕੱਟੜ ਇਮਾਨਦਾਰ ਸਰਕਾਰ ਕਹਿ ਕੇ ਆਈ ਸੀਗੀ, ਪਰ ਇਹਨਾਂ ਦੇ ਰਾਜ ਦੇ ਵਿੱਚ ਵੀ ਇਹ ਸਾਰਾ ਕੁਝ ਮਾਮਲੇ ਜਿਹੜੇ ਆ ਰਹੇ ਆ।
ਬਿਲਕੁਲ। ਹੂੰ ਜੀ
ਇਸ ਕਰਕੇ ਭ੍ਰਿਸ਼ਟਾਚਾਰ ਦਾ ਮਾਮਲਾ ਜਿਹੜਾ ਬੜਾ ਹੀ ਸੀਰੀਅਸ ਬਣ ਗਿਆ।
ਹੂੰ
ਤੇ ਇਸ ਕੇਸ ਦੇ ਵਿੱਚ ਜਿੰਨੇ ਕੁ ਐਵੀਡੈਂਸ ਆਏ ਆ, ਜਿੰਨੇ ਕੁ ਹੁਣ ਤੱਕ ਸਬੂਤ ਸਾਹਮਣੇ ਆਏ, ਉਹ ਵੀ ਇਸੇ ਦਿਸ਼ਾ ਵੱਲ ਜਾਂਦੇ ਕਿ ਇਹ ਕਾਫੀ ਗੰਭੀਰ ਮਸਲਾ ਹੈਗਾ। ਇਸ ਕਰਕੇ harcharan bhullar ਦੇ ਨਾਲ ਨਾਲ ਹੋਰ ਜਿਹੜੇ ਅਧਿਕਾਰੀ ਨੇ ਜਿਹੜੇ ਇਹਦੇ 'ਚ ਉਹਦੇ 'ਚ ਪੋਲੀਟੀਕਲ ਆਗੂ ਵੀ ਸ਼ਾਮਲ ਹੋ ਸਕਦੇ, ਹਾਂ ਕਈ ਸ਼ਾਮਲ ਹੋ ਸਕਦੇ, ਉਹਨਾਂ ਲਈ ਵੀ ਅਗਲੇ ਦਿਨਾਂ 'ਚ ਪਰੇਸ਼ਾਨੀਆਂ ਵੱਧ ਸਕਦੀਆਂ।
ਹੂੰ ਸਿੱਧੇ ਜਾਂ ਅਸਿੱਧੇ ਤੌਰ ਤੇ ਜਿਹੜੇ ਸ਼ਾਮਲ ਆ। ਬਿਲਕੁਲ।
ਪਰ ਇੱਕ ਗੱਲ ਜ਼ਰੂਰ ਹੋਏਗੀ ਕਿ ਜਿਹੜੇ ਦੂਜੇ ਅਧਿਕਾਰੀ ਹੋਣਗੇ, ਜੇ ਉਹ ਪੰਜਾਬ ਦੇ ਹੋਏ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਔਖੀ ਹੋਏਗੀ, ਜਿਹੜੇ ਚੰਡੀਗੜ੍ਹ ਰਹਿੰਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਆਸਾਨ ਹੋ ਸਕਦੀ ਹੈ।
ਹੂੰ ਹੂੰ ਜੀ, ਸਿੱਧੇ ਤੌਰ ਤੇ ਕਾਰਵਾਈ ਕੀਤੀ ਜਾ ਸਕਦੀ।
ਇਸ ਤਰੀਕੇ ਨਾਲ ਅੱਜ ਦੀ ਜਿਹੜੀ ਬਹਿਸ ਦੇ ਵਿੱਚ ਇਹ ਸਾਰੇ ਜਿਹੜੇ ਤੱਥ ਸਾਹਮਣੇ ਆਏ, ਪਰ ਅਲਟੀਮੇਟਲੀ ਜਿਹੜੀ ਹੈ ਇਹ ਕੇਸ ਜਿਹੜਾ ਇਹ ਚੱਲਦਾ ਰਹੇਗਾ।
ਬਿਲਕੁਲ।
ਹੁਣ ਪੰਜ ਦਿਨਾਂ ਦੇ ਰਿਮਾਂਡ ਦੇ ਵਿੱਚ ਕੀ ਕੀ ਇਹ ਗੱਲਾਂ ਸਾਹਮਣੇ ਆਉਣਗੀਆਂ, ਕੀ ਇਹਨਾਂ ਦਾ ਜਿਹੜਾ ਉਹ ਦਲਾਲ ਹੈ ਜਿਹਦੇ ਕਈ ਅਫਸਰਾਂ ਨਾਲ ਕਈ ਪੋਲੀਟੀਸ਼ੀਅਨ ਨਾਲ ਸੰਬੰਧ ਨੇ, ਉਹ ਕੀ ਐਵੀਡੈਂਸ ਦਿੰਦਾ, ਉਹਦੇ ਉਹਦੇ ਤਾਂ ਸਾਰੀ ਮਾਰਕੀਟ ਵੀ ਹੋ ਸਕਦੀ, ਸਾਰਾ ਕੁਝ ਹੋ ਸਕਦਾ ਨਾ, ਉਹਦੇ ਕੋਲੋਂ ਪੁੱਛਣਾ ਆਸਾਨ ਹੈ, ਉਹਨੇ ਹੀ ਕੋਈ ਕੋਈ ਨਾ ਕੋਈ ਤਾਂ ਗਵਾਹ ਬਣਿਆ ਹੋਏਗਾ।
ਹੂੰ ਬਿਲਕੁਲ ਜੀ। ਹੂੰ ਬਿਲਕੁਲ। ਹੂੰ ਹੂੰ
ਬਾਕੀ ਜਿਹੜਾ ਬੰਦਾ ਪਹਿਲਾਂ ਜਿਹਨੇ ਸ਼ਿਕਾਇਤ ਕੀਤੀ ਸੀਗੀ ਉਹ ਆਕਾਸ਼ ਬੱਤਾ ਸੀਗਾ, ਉਹਦੀ ਸ਼ਿਕਾਇਤ ਤਾਂ ਆਪਣੇ ਥਾਂ ਤੇ ਸਟੈਂਡ ਕਰਦੀ ਹੈ ਨਾ, ਉਹ ਤਾਂ ਚੱਲਦੀ ਹੈ।
ਹੂੰ ਬਿਲਕੁਲ ਜੀ। ਹੂੰ
ਪਰ ਇਹ ਜਿਹੜਾ ਮਸਲਾ ਹੈਗਾ ਇਹ ਦੋਨੇ ਜਣਿਆਂ ਤੋਂ ਜਾਂ ਇਹਨਾਂ ਦੇ ਜਿਹੜਾ ਉਹ ਬੰਦਾ ਦੂਜਾ ਦਲਾਲ ਸੀਗਾ, ਮਤਲਬ ਉਹ ਕੀ ਉਹਨੇ ਐਵੀਡੈਂਸ ਦਿੱਤੇ ਨੇ, ਉਹਨੇ ਕੀ ਕੀ ਕਨਫੈਸ ਕੀਤਾ, ਕਨਫੈਸ਼ਨ ਕੀ ਹੈ, ਉਹ ਜਿਹੜਾ ਇਹਨਾਂ ਲਈ ਹੋਰ ਮਸਲੇ ਜਿਹੜੇ ਖੜੇ ਕਰ ਸਕਦਾ, ਪਰੇਸ਼ਾਨੀਆਂ ਖੜੀਆਂ ਕਰ ਸਕਦਾ।
ਜੀ ਹੂੰ ਬਿਲਕੁਲ।
ਇਹ ਪਰੇਸ਼ਾਨੀਆਂ ਇਹਨਾਂ ਤੱਕ ਸੀਮਿਤ ਨਹੀਂ, ਇਹਨਾਂ ਦਾ ਦਾਇਰਾ ਜਿਹੜਾ ਪਿਛਲੇ ਦਿਨਾਂ 'ਚ ਕਾਫੀ ਵੱਧ ਗਿਆ ਤੇ ਪੰਜ ਦਿਨਾਂ 'ਚ ਕਿੰਨਾ ਕੁ ਹੋਰ ਵਧੇਗਾ, ਜਾਂ ਇਹ ਵੀ ਹੋ ਸਕਦਾ ਇਹਨਾਂ ਦੇ ਸਾਹਮਣੇ ਜਿਹੜਾ ਉਹਨਾਂ ਦੋਨਾਂ ਨੂੰ ਬਿਠਾਇਆ ਜਾ ਸਕਦਾ, ਭੁੱਲਰ ਹੋਣਾ ਦੇ, harcharan bhullar ਹੋਣਾ ਦੇ ਸਾਹਮਣੇ ਜਿਹੜਾ Kirshanu sharda ਉਹਨੂੰ ਬਿਠਾ ਕੇ ਪੁੱਛਿਆ ਜਾ ਸਕਦਾ ਵੀ ਆਹ ਗੱਲ ਐਵੇਂ ਹੋਈ, ਕਿੱਥੋਂ ਪੈਸੇ ਲਏ ਗਏ, ਕਿਹਨੂੰ ਕਿਹਨੂੰ ਦਿੱਤੇ ਗਏ, ਮਤਲਬ ਕਿੱਧਰ ਕਿੱਧਰ ਤੈਅ ਇਹਦੀਆਂ ਤਾਰਾਂ ਜੁੜਦੀਆਂ ਨੇ।
ਹੂੰ ਹੂੰ ਬਿਲਕੁਲ।